ਤੂੰ ਆਇਆ ਅੱਗੇ ਨਹੀਂ ਆ ਜਾਂਦਾ ਯਾਰ। ਹੋ ਕਿਆ ਜ਼ਰੂਰਤ ਦੀ ਕਿਸੇ ਦੀ ਅੱਗੇ ਆਉਣ ਦੀ ਯਾਰ? ਤੂੰ ਕਿਤੇ ਕਹੇ ਵੀ ਅਸੀਂ ਆਮ ਆਦਮੀ ਨੂੰ ਝਾੜੂ ਨੂੰ ਵੋਟ ਪਾਈ ਹੈ ਜਾਂ ਸ਼ਾਹੀ ਖਜ਼ਾਨਾ ਹੈ ਜਾਂ ਨਾ, ਇਹ ਦੇਖ ਲੈ ਤੂੰ ਉੱਥੇ ਖੰਨਾ। ਤੈਨੂੰ ਉਹੀ ਗੱਲ ਕਹਿੰਦੇ ਵੀ ਭਰਾਵਾ ਬੰਦਾ ਬਣ ਜਾ, ਤੂੰ ਸਾਡਾ ਆਪਣਾ ਬੰਦਾ ਯਾਰ, ਅਸੀਂ ਤੇਰੇ ਨਾਲ ਜੂਝਦੇ ਚੰਗੇ ਨਹੀਂ ਲੱਗਦੇ, ਕਿਉਂਕਿ ਗੁਲਾਮੀ ਇੰਨੀ ਸਹਿ ਲਈ ਹੈ ਯਾਰ, ਸਾਡਾ ਅਸੀਂ ਸਾਰੇ ਹੀ ਦੁਖੀ ਆ। ਐ ਦੇਖ ਲਿਓ, ਸਾਰੇ ਆਪਾਂ ਦੁਖੀ ਕਰਤੇ ਨਾ ਸਰਕਾਰਾਂ ਨੇ। ਅਸੀਂ ਵੀ ਆਪ, ਸਾਡੀ ਮਾਤਾ, ਅਸੀਂ ਆਪ ਪੰਥ ਦੇ ਚੱਕਰ 'ਚ ਤੱਕੜੀ ਨੂੰ ਵੋਟਾਂ ਪਾਉਂਦੇ ਰਹੇ ਵੀ ਲੈ ਵੀ ਸਾਡਾ ਤਾਂ ਪੰਥ ਦੀ ਪਾਰਟੀ ਆ। ਹੁਣ ਸਾਨੂੰ ਐ ਥੋੜੀ ਨਾ ਪਤਾ ਤਾਂ ਵੀ ਪੰਥ ਤਾਂ ਵਿਚਾਰਾ ਜਿਹੜਾ ਹੋਰੇ ਪਾਸੇ ਸ਼ਹੀਦ ਹੋ ਗਿਆ।
ਸਿੱਧੂ ਵੀਰ ਨੇ ਗੱਲ ਕੀਤੀ ਸੀ, ਬੇਅੰਤ ਬੁੱਚੜ ਤੋਂ ਉੱਤੇ ਜਾਏਗਾ। ਅੱਜ ਦੇਖ ਲਓ ਕਰਤੂਤਾਂ। ਐਕਚੁਅਲੀ ਇਹ ਬੰਦਾ ਕੈਪੇਬਲ ਹੀ ਨਹੀਂ ਹੈਗਾ ਜੀ ਸੀਐਮ ਦਾ। ਪੰਜਾਬ ਦੇ ਲੋਕਾਂ ਕੋਲ ਬਹੁਤ ਵੱਡੀ ਗਲਤੀ ਹੋ ਗਈ ਜਿਹੜਾ ਇਹਨੂੰ ਭਗਤ ਸਿੰਘ ਦੀ ਰੂਹ ਜਿਹਦੇ 'ਚ ਵੜੀ ਏ, ਇਹਨੂੰ ਜਿਤਾ ਦਿੱਤਾ ਤੇ ਹੁਣ ਸਾਡੇ ਸਾਹਮਣੇ ਆ ਵਿੱਚ ਲੋਕੀ ਪਰੇਸ਼ਾਨ ਖੜੇ ਨੇ।
ਬੇਟੇ, ਪਹਿਲੀ ਵਾਰ ਇਤਿਹਾਸ ਵਿੱਚ ਮੈਂ ਦੇਖਿਆ, ਇਤਿਹਾਸ ਕੱਢ ਕੇ ਦੇਖ ਲਓ, ਕੋਈ ਵੀ ਨਾਟਕਕਾਰ ਅੱਜ ਤੱਕ ਰਾਜਾ ਨਹੀਂ ਹੋਇਆ।
ਹੂੰ ਪਰ ਹੁਣ ਇਤਿਹਾਸ 'ਚ ਲਿਖਿਆ ਜਾਊਗਾ ਕਿ ਪੰਜਾਬ 'ਚ ਹੋਇਆ ਸੀ।
ਦੱਸੋ ਮੈਨੂੰ ਕੋਈ ਇਤਿਹਾਸ ਪੜ੍ਹ ਲਓ। ਹਾਂ, ਇਹ ਇਤਿਹਾਸ ਲਿਖਿਆ ਜਾਊਗਾ ਵੀ ਨਾਚਾ ਆਇਆ ਸੀ ਪਹਿਲੀ ਵਾਰ। ਇਹਨਾਂ ਤੋਂ ਜਿਹੜੇ ਬਾਨਵੇਂ ਟਾਈਗਰ ਬਿਠਾਲੇ ਆ ਨਾ, ਟਾਈਗਰ ਬਣਾਏ ਸੀ ਤੁਸੀਂ, ਇਹ ਇਹ ਤਾਂ ਗਿੱਦੜਾਂ ਦੇ ਮਾਫਕ ਨਹੀਂ ਹੈ।
ਪਰ ਜਿਹੜਾ ਇਹ ਮੁੱਖ ਮੰਤਰੀ ਹੈ ਨਾ ਵੀਰ ਜੀ, ਇਹ ਲੋਕਤੰਤਰ ਦਾ ਘਾਣ ਕਰ ਦਿੱਤਾ ਅੱਜ ਇਹਨੇ।
ਬਸ
ਬਹਾਲੀ ਹੈ ਫਿਰ ਚੱਕੀ ਚੱਟਾ ਰਾਜ ਤੇ ਬਿਠਾ ਦੋ ਕੁੱਤੇ ਨੇ ਤੇ ਚੱਕੀ ਚੱਟਣੀ ਹੈ ਉਹਨੇ, ਹੋਰ ਕੁਝ ਨਹੀਂ ਕਰਨਾ।
ਰਾਜਾ ਸੀ ਮੁਕੱਦਮ ਕੁੱਤੇ ਜਾਏ ਜਗਾਇਣ ਬੈਠੇ ਸੁੱਤੇ, ਚਾਕਰ ਨਾਹਿੰਦ ਪਾਇਣ ਘਾਓ, ਰੱਤ ਪਿੱਤ ਕੁੱਤੇ ਉਹ ਚੱਟ ਜਾਓ।
ਇਹ ਉਹੀ ਹੈ।
ਸਾਰੇ ਪਾਸੋਂ ਸੀਲ ਕੀਤਾ ਹੋਇਆ Sangrur, ਕਿਵੇਂ ਵੇਖਦੇ ਹੋ ਕਿ ਸੀਐਮ ਤੋਂ ਇਹ ਉਮੀਦ ਸੀਗੀ?
ਬਾਬਾ ਜੀ ਦੇਖੋ, ਅਸੀਂ ਤਾਂ ਇਹੀ ਕਹਾਂਗੇ ਫੌਜਾਂ ਸਾਰੀਆਂ ਨੂੰ ਵੀ ਦੇਖੋ, ਆ ਦੇਖੋ ਕਿੰਨੇ ਨਾਗਰਿਕ ਕਿੰਨੇ ਪਰੇਸ਼ਾਨ ਨੇ ਵਿਚਾਰੇ ਹਨਾ। ਇਹਨਾਂ ਮਤਲਬ ਐਦਾਂ ਨਹੀਂ ਬਣਦਾ, ਇਹ ਐਦਾਂ ਜ਼ੁਲਮ ਨਹੀਂ ਕਰ ਸਕਦੇ, ਧੱਕਾ ਨਹੀਂ ਕਰ ਸਕਦੇ। ਜੇ ਪਾਵਰ ਇਹਨਾਂ ਨੇ ਦਿੱਤੀ ਹੈ ਤਾਂ ਇਹ ਜੇ ਦੇਣ ਜਾਣਦੇ ਤਾਂ ਲੈਣ ਵੀ ਜਾਣਦੇ ਆ। ਗੱਲ ਹੈਗੀ ਹੈ ਲਾਅ ਐਂਡ ਆਰਡਰ ਦੀ, ਖਾਲਸੇ ਦਾ ਰੂਲ ਬਾਈ ਜੀ ਤੁਸੀਂ ਵੀ ਫੋਲੋ ਕਰ ਲਓ, ਕਿਉਂਕਿ ਅਸੀਂ ਉਹ ਵੋਟਾਂ, ਅਸੀਂ ਉਹ ਮਤਦਾਨ ਕਰੀ ਹੈ ਤਾਂ ਹੀ ਤੂੰ ਆਇਆ ਅੱਗੇ, ਨਹੀਂ ਆ ਜਾਂਦਾ ਯਾਰ। ਹੋ ਕਿਆ ਜ਼ਰੂਰਤ ਦੀ ਕਿਸੇ ਦੀ ਅੱਗੇ ਆਉਣ ਦੀ ਯਾਰ? ਤੂੰ ਕਿਤੇ ਕਹੇ ਵੀ ਅਸੀਂ ਆਮ ਆਦਮੀ ਨੂੰ ਝਾੜੂ ਨੂੰ ਵੋਟ ਪਾਈ ਹੈ ਜਾਂ ਕਿਸੇ ਭਗਵੰਤ ਨੂੰ, ਇਹਨੂੰ ਕੈਬ ਕੇਜਰੀਵਾਲ ਨੂੰ ਪਾਈ ਹੈ। ਅਸੀਂ ਵੋਟ ਤੈਨੂੰ ਬਾਬਾ ਤਾਂ ਪਾਈ ਹੈ ਕਿਉਂਕਿ ਸਾਨੂੰ ਪਤਾ ਤੂੰ ਸਾਡੇ ਦੁੱਖ ਦਰਦ ਨੂੰ ਸਮਝਦਾ, ਤਾਂ ਵੀ ਚਲੋ ਸਾਡੇ ਦਰਦ ਸਮਝੂਗਾ, ਗਰਾਊਂਡ ਲੈਵਲ ਤੇ ਥੱਲੇ ਦੇ ਬੰਦਾ ਉੱਠ ਕੇ ਜਾਂਦਾ। ਹੁਣ ਇਹਦਾ ਮਤਲਬ ਥੋੜੀ ਨਾ ਕੱਲ ਨੂੰ ਯਾਰ ਤੂੰ ਹੁਣ ਜਿਹੜੇ ਬੰਦੇ ਪੰਜਾਬ ਦੇ ਵਿੱਚ ਸਮੇਂ ਦੇ ਹਾਣੀ ਬਣਨਾ ਚਾਹ ਰਹੇ ਆ, ਆਪਣੇ ਨਾਗਰਿਕਾਂ ਨੂੰ ਅਲਰਟ ਕਰ ਰਹੇ ਆ, ਤਿੰਨ ਸੌ ਸੱਠ ਡਿਗਰੀ ਉਹਨਾਂ ਨੂੰ ਦੱਸ ਰਹੇ ਆ ਵੀ ਭਾਈ ਆਪਣਾ ਕਿਆ ਸਾਫ ਸੁਥਰਾ ਅਕਸ ਹੈ, ਚੌਵੀ ਕੈਰਟ ਆਪਣਾ ਖਾਲਸਾ ਆਪਾਂ ਸਾਰੇ ਹਨਾ, ਬਾਰਡਰ ਲੈਵਲ ਤੇ ਆਪਣੇ ਕੋਲ ਕਿਆ ਨਹੀਂ ਹੈ, ਸ਼ਾਹੀ ਖਜ਼ਾਨਾ ਹੈ ਜਾਂ ਨਾ, ਇਹ ਦੇਖ ਲੈ ਤੂੰ ਉੱਥੇ ਖੰਨਾ।
ਬਿਲਕੁਲ ਜੀ।
ਤੈਨੂੰ ਉਹੀ ਗੱਲ ਕਹਿੰਦੇ ਵੀ ਭਰਾਵਾ ਬੰਦਾ ਬਣ ਜਾ, ਤੂੰ ਸਾਡਾ ਆਪਣਾ ਬੰਦਾ ਯਾਰ, ਅਸੀਂ ਤੇਰੇ ਨਾਲ ਜੂਝਦੇ ਚੰਗੇ ਨਹੀਂ ਲੱਗਦੇ, ਵੀ ਤੂੰ ਜਿਹੜੀ ਗੱਲ ਸਾਡੇ ਨਾਲ ਵਿੱਚ ਅਸੀਂ ਚੈਨ ਪਾ ਕੇ ਬੈਠਦੇ ਆਲੇ ਦੁਆਲੇ ਘੇਰਾ ਬਣਾ ਕੇ, ਤੂੰ ਸਾਡੇ ਨਾਲ ਗੁਰਮਤਾ ਕਰ ਯਾਰ। ਗੱਲ ਗੁਰਮਤੇ ਦੀ ਆ, ਗੱਲ ਹੁਣ ਕਿਸੇ ਦੀ ਆਵਾਜ਼ ਦਬਾਉਣ ਦੀ ਥੋੜੀ ਨਾ। ਕੋਈ ਵੀ ਬੰਦਾ ਆਪਣੇ ਮਨ ਤੇ ਜੋ ਵੀ ਬੋਲਣਾ ਚਾਹੁੰਦਾ ਹੈ, ਉਹਦਾ ਰਾਈਟ ਪੂਰਾ ਪੂਰਾ ਪੰਜਾਬ 'ਚ ਹੈਗਾ ਕਿ ਹਾਂ ਆਪਣਾ ਜੋ ਵੀ ਉਹਦੇ ਮਨ ਦੀ ਗੱਲ ਆ ਉਹ ਭੜਾਸ ਕੱਢ ਸਕਦਾ, ਕਿਉਂਕਿ ਗੁਲਾਮੀ ਇੰਨੀ ਸਹਿ ਲਈ ਹੈ ਯਾਰ, ਸਾਡਾ ਅਸੀਂ ਸਾਰੇ ਹੀ ਦੁਖੀ ਆ।
ਰਾਈਟ ਅਧਿਕਾਰ ਆ ਬੋਲਣ ਦਾ।
ਐਂ ਦੇਖ ਲਿਓ, ਸਾਰੇ ਆਪਾਂ ਦੁਖੀ ਕਰਤੇ ਨਾ ਸਰਕਾਰਾਂ ਨੇ, ਹਰ ਪਾਸੇ ਤੋਂ ਮੈਟਾਂ ਮੂਟਾਂ 'ਚ, ਹਰ ਪਾਸੇ ਤੋਂ ਤੁਹਾਡੇ ਜਿੰਨੇ ਵੀ ਲਾਲਾ ਰਾਈਟ ਸੀਗੇ ਹੋਰੇ ਸਾਨੂੰ ਲੜਾਇਆ ਜਾ ਰਿਹਾ ਉਧਰ ਉਧਰ, ਇੱਕ ਦੂਏ ਨੂੰ ਸਰਟੀਫਿਕੇਟ ਦੇ ਦੇ ਕੇ ਇਹਨਾਂ ਨੇ ਸਾਨੂੰ ਆਪਸ ਵਿੱਚ ਵੰਡ ਕੇ ਰੱਖਤਾ। ਡਿਵਾਈਡ ਰੂਲ ਮੈਂ ਤਾਂ ਦੇਖਿਆ ਜਿਹੜਾ ਅੰਗਰੇਜ਼ ਨੇ ਬਾਹਮਣ ਨੇ ਫੈਲਾਇਆ ਖਤਮ ਹੋ ਗਿਆ ਤੇ ਖਾਲਸੇ ਦਾ ਰੂਲ ਸ਼ੁਰੂ ਹੋ ਗਿਆ ਬਸ।
ਕੀ ਅੱਜ ਦਾ ਕੀ ਅੱਜ ਦਾ ਜਿਹੜਾ ਮਾਹੌਲ ਵੇਖ ਕੇ ਲੱਗਦਾ ਕਿ ਡੈਮੋਕ੍ਰੇਸੀ ਵਾਲੀ ਕੋਈ ਗੱਲ ਹੈਗੀ ਆ?
ਬਾਬਾ ਜੀ, ਡੈਮੋਕ੍ਰੇਸੀ ਕਾ ਬਾਬਾ ਜੀ, ਲੋਕਤੰਤਰ ਦੀ ਤਾਂ ਜਦੇ ਗੱਲ ਹੋਊਗੀ ਜਾਂ ਰਾਜਾ ਤੁਹਾਡੇ ਵਿੱਚ ਹੋਏਗਾ।
ਕੋਈ ਗੱਲ ਹੈ।
ਪੰਜ ਸਾਲੇ ਰਾਜਾ ਆਪਾਂ ਵਧੀਆ ਮਤ ਦੇ ਨਾਲ ਵਧੀਆ ਲੋਕਾਂ ਨੂੰ ਆਪਾਂ ਮੈਨ ਨੂੰ ਚੁਣੀਏ ਤਾਂ ਕਿ ਤੁਹਾਡੇ ਨਾਲ ਉਹ ਖੜੇ ਹੋਣ, ਤੁਹਾਡੇ ਦੁੱਖ ਦਰਦ ਦੇਖਣ ਵੀ ਤੁਹਾਨੂੰ ਕਿਆ ਚਾਹੀਦਾ, ਕਿਆ ਨਹੀਂ ਚਾਹੀਦਾ। ਹੁਣ ਜਿਨ੍ਹਾਂ ਨੂੰ ਯਾਰ ਇੱਕ ਜਗ੍ਹਾ ਇੱਕ ਚੌਂਕ ਨੂੰ ਦਸ ਵਾਰੀ ਪੱਟ ਪੱਟ ਕੇ ਬਿੱਲ ਕਾਲੇ ਕਰਕੇ ਖਾਣਾ ਯਾਰ, ਉਹਨਾਂ ਨੇ ਤਾਂ ਆਈ ਵਾਰੀ ਕਹਿਣਾ ਯਾਰ ਅਸੀਂ ਉਹ ਰਹਿਣਾ ਯਾਰ, ਖਾਨਦਾਨੀ ਸਾਡਾ ਤਾਂ ਅਗਲਾ ਕਹਿੰਦਾ ਜਨਮ ਦੀ ਅਧਿਕਾਰ ਹੋ ਗਿਆ ਇਹਨਾਂ ਦਾ ਤਾਂ। ਹੋ ਹੁਣ ਦੇਖ ਲੈ ਤੂੰ, ਜਿਹੜੇ ਪਹਿਲਾਂ ਪਹਿਲਾਂ ਖੜੇ ਸੀਗੇ ਹੁਣ ਵੀ ਹਜੇ ਵੀ ਉਹਨਾਂ ਦੇ ਲਾਲਸਾ ਹੈ ਮਨ ਚ ਵੀ ਜੇ ਸਾਡਾ ਕਿਤੇ ਮਾੜਾ ਮੋਟਾ ਪਹੁੰਚਿਆ ਜਾਂ ਫਸ ਜਾਏ।
ਕਿ ਪੰਜਾਬ ਬਚਾਉਣ ਦੀਆਂ ਪੰਜਾਬ ਬਚਾਉਣ ਦੀਆਂ ਰੈਲੀਆਂ ਚੱਲ ਰਹੀਆਂ, ਉਹਦੇ ਬਾਰੇ ਕੀ ਲੱਗਦਾ?
ਹੈ
ਬਾਦਲਾਂ ਦੇ
ਕਿਆ ਰੈਲੀਆਂ?
ਜਿਵੇਂ ਬਾਦਲ ਸਾਹਿਬ ਨਿਕਲੇ ਆ ਰੈਲੀ ਕਰਦੇ।
ਬਾਬੇ, ਬਾਦਲਾਂ ਬੂਦਲਾਂ ਦਾ ਨਾ ਸਮਾਂ ਤਾਂ ਬਾਬਾ ਜੀ ਤੈਨੂੰ ਪਤਾ ਲੋਕ ਨਾ ਜਦ ਪਤਾ ਕਿ ਪੰਥ ਨੂੰ ਭਰੋਸਾ ਕਰ ਗਏ। ਅਸੀਂ ਵੀ ਆਪ ਸਾਡੀ ਮਾਤਾ, ਅਸੀਂ ਆਪ ਪੰਥ ਦੇ ਚੱਕਰ 'ਚ ਤੱਕੜੀ ਨੂੰ ਵੋਟਾਂ ਪਾਉਂਦੇ ਰਹੇ ਵੀ ਲੈ ਵੀ ਸਾਡਾ ਤਾਂ ਪੰਥ ਦੀ ਪਾਰਟੀ ਆ। ਹੁਣ ਸਾਨੂੰ ਐ ਥੋੜੀ ਨਾ ਪਤਾ ਤਾਂ ਵੀ ਪੰਥ ਤਾਂ ਵਿਚਾਰਾ ਜਿਹੜਾ ਹੋਰੇ ਪਾਸੇ ਸ਼ਹੀਦ ਹੋ ਗਿਆ, ਇਹਨਾਂ ਨੇ ਤਾਂ ਸਹੁਰਿਆਂ ਨੇ ਇਹ ਕਬਜ਼ਾ ਕਰ ਲਿਆ ਵਿਦਰੋਹ ਕਰਕੇ, ਇਹਨਾਂ ਨੇ ਲਾ ਲਿਆ ਕਬਜ਼ਾ ਕਰ ਲਿਆ ਆਪਣੇ ਗੁਰੂ ਘਰਾਂ ਤੇ ਯਾਰ, ਪੈਸੇ ਤੇ ਯਾਰ, ਆਪਣੇ ਸਾਰੇ ਸ਼ਾਹੀ ਖਜ਼ਾਨੇ ਤੇ। ਤਾਂ ਕਰਕੇ ਮੈਂ ਤਾਂ ਨਹੀਂ ਬਾਦਲਾਂ ਨੂੰ ਲਾਈਕ ਕਰਦਾ, not like, ਕਿਉਂਕਿ ਇਹ ਤਾਂ ਬਹੁਤ ਗੰਦੀ ਪਾਰਟੀ ਹੈ ਬਾਬਾ ਜੀ, ਮੈਂ ਨਹੀਂ ਲਾਈਕ ਕਰਦਾ। ਮੈਨੂੰ ਪਤਾ ਇਹਨਾਂ ਨੇ ਤਾਂ ਮੈਟਾਂ 'ਚ ਇੰਨੀ ਛੇੜਛਾੜ ਕਰੀ ਬੱਚਿਆਂ ਦੇ ਨਾਲ, ਜੀਵਨ ਖਰਾਬ ਕਰਦੇ ਆ ਬਹੁਤ ਜ਼ਿਆਦਾ ਬੱਚਿਆਂ ਦਾ। ਸੱਚੀ ਗੱਲ ਕਹਿ ਰਿਹਾ ਮੈਂ।
ਜੀ।
ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋ ਤੇ ਪਹਿਲਾਂ ਇਹਨਾਂ ਦਾ ਕਿੰਨਾ ਰਾਜ ਰਿਹਾ, ਉਹਦੇ ਬਾਅਦ ਇਹਨਾਂ ਨੇ ਬੜਾ ਗੰਦ ਮਚਾਇਆ, ਸਿੱਧੀ ਗੱਲ ਹੈ। ਤੇ ਹਾਂ ਜੀ, ਹੁਣ ਹੋਰ ਹੁਕਮ ਕਰੋ।
ਸੋ ਬੜੇ ਵੀਰ ਜੀ, ਅੱਜ ਆਪਾਂ ਇੱਥੇ ਖੜੇ ਆ Sangrur ਮੁੱਖ ਮੰਤਰੀ Bhagwant Mann ਦੀ ਕੋਠੀ ਦੇ ਬਾਹਰ, ਤੇ ਬੜੇ ਤਰੀਕਿਆਂ ਨਾਲ ਵੀਰ ਜੀ ਇਹਨਾਂ ਨੇ ਰੋਕਿਆ, ਕਈ ਤਰ੍ਹਾਂ ਦੀ ਕਾਲਾਂ ਦਿੱਤੀਆਂ ਗਈਆਂ। ਜਥੇਦਾਰ ਜਿਹੜੇ ਕੌਮੀ ਸ਼ਹੀਦ ਹੋਏ ਨੇ ਗੁਰਦੇਵ ਸਿੰਘ ਕੌਂਕੇ ਜੀ, ਉਹਨਾਂ ਦਾ ਵੀ ਅੱਜ ਨਾਂ ਵਰਤਿਆ ਗਿਆ ਤੇ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਤਾਂ ਕਿ ਲੋਕ ਇੱਥੇ ਤੱਕ ਨਾ ਆ ਪਾਣ, ਜਿਹੜੇ ਪੰਥ ਦਰਦੀ ਨੇ, ਪੰਜਾਬ ਦਰਦੀ ਨੇ, ਜਿਹੜੇ ਆਣਾ ਚਾਹੁੰਦੇ ਸੀ। ਹਾਂਜੀ, ਕੋਈ ਕਿਸੇ ਨੇ ਹਰਾ ਝੰਡਾ ਲਾਇਆ ਭਰਾਵਾ, ਕਿਸੇ ਨੇ ਕੋਈ ਲਾਇਆ ਹੈ, ਭਰਾ ਨੇ ਸਾਰੇ।
ਮੀਡੀਆ ਤੱਕ ਰੋਕਿਆ ਗਿਆ।
ਹਾਂਜੀ, ਰਾਹ ਦੇ ਵਿੱਚ ਹੀ ਡੱਕ ਲਏ ਨੇ ਸਾਰੇ, ਹਰ ਸੜਕਾਂ ਤੇ ਰੋਕੇ ਹੋਏ ਨੇ। ਪਰ ਤਾਂ ਵੀ ਜਿਹੜੇ ਯੋਧੇ ਨੇ ਤੁਹਾਨੂੰ ਪਤਾ ਉਹ ਨਿਕਲ ਹੀ ਆਉਂਦੇ ਹੁੰਦੇ ਨੇ ਤੇ ਸਾਰੇ ਆ ਕੇ ਫਿਰ ਭਾਨੇ ਸਿੱਧੂ ਦੇ ਵੀਰ ਦੇ ਹੱਕ ਦੇ ਵਿੱਚ ਇਕੱਠੇ ਹੋਏ ਆ। ਪਰ ਜਿਹੜਾ ਇਹ ਮੁੱਖ ਮੰਤਰੀ ਹੈ ਨਾ ਵੀਰ ਜੀ, ਇਹ ਲੋਕਤੰਤਰ ਦਾ ਘਾਣ ਕਰ ਦਿੱਤਾ ਅੱਜ ਇਹਨੇ। ਇਹ ਬਿਲਕੁਲ ਪ੍ਰੋਟੈਸਟ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਕੋਈ ਵੀ, ਮਤਲਬ ਕਿ ਹਰ ਪੱਖ ਤੋਂ ਇੰਨੇ ਮਤਲਬ ਐਵੇਂ ਸਿੱਧਾ ਮਤਲਬ ਕਰ ਰਿਹਾ ਹੈ। ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕਾਂ ਨੇ ਤੈਨੂੰ ਚੁਣਿਆ ਭਰਾਵਾ, ਤੂੰ ਆ ਕੇ ਉਹਨਾਂ ਦੇ ਵਿੱਚ ਗੱਲ ਸੁਣ। ਅਗਰ ਭਾਨੇ ਸਿੱਧੂ ਨੇ ਅਗਰ ਤੁਸੀਂ ਕੋਈ ਦੋਸ਼ ਲਾਏ ਨੇ ਤੇ ਉਹ ਜਿਹੜੇ ਦੋਸ਼ ਜਿਹੜੇ ਸਾਬਤ ਨਹੀਂ ਹੋ ਪਾ ਰਹੇ ਤੇ ਤੁਹਾਨੂੰ ਉਹਨਾਂ ਨੂੰ ਬਿਨਾਂ ਸ਼ਰਤ ਤੋਂ ਛੱਡਣਾ ਪਏਗਾ। ਐਵੇਂ ਥੋੜਾ ਜਿਵੇਂ ਪਰਮਿੰਦਰ ਸਿੰਘ ਝੋਟਾ ਵੀ ਵੀਰ, ਉਹਨੇ ਗੱਲਬਾਤ ਕੀਤੀ, ਐਂਟੀ ਡਰੱਗ ਫੋਰਸ ਉਹਨੇ ਬਣਾਇਆ, ਉਸ ਤੋਂ ਬਾਅਦ ਉਹਨੂੰ ਇਹਨਾਂ ਨੇ ਰਿਹਾ ਕਰਤਾ ਪਰ ਸ਼ਰਤਾਂ ਤੇ, ਕੇਸ ਫੇਰ ਚੱਲਦੇ ਨੇ। ਐਵੇਂ ਆਪਾਂ ਸਾਰੇ ਭਰਾਵਾਂ ਦੇ ਕੇਸ ਹੀ ਪਾਏ ਰੱਖਣੇ ਆ। bhana sidhu ਨੂੰ ਕੱਲ ਨੂੰ ਸਾਲ ਦੋ ਸਾਲ ਬਾਅਦ ਚੈਨ ਸਨੈਚਰ ਕਹਿਣਗੇ ਸਾਰੇ,
ਇਹ ਤਾਂ ਕਹਿੰਦੇ ਸੀ ਇਹ ਤਾਂ ਕਹਿੰਦੇ ਸੀ ਕਿ ਪੰਜਾਬ ਦੀ ਜਵਾਨੀ ਵਾਸਤੇ ਮੇਰਾ ਹਰਾ ਪੈਨ ਚੱਲਣਾ, ਹੱਥ ਚ ਆਉਣ ਦਿਓ, ਪਰ ਉਹ ਹਰਾ ਪੈਨ
ਤੇ ਮੈਨੂੰ ਲੱਗਦਾ ਇਹਦੇ ਕੋਲ ਆਇਆ ਹੀ ਨਹੀਂ। ਇਹਨੇ ਕੇਜਰੀਵਾਲ ਨੂੰ ਦਿੱਤਾ ਹੋਇਆ, ਕੇਜਰੀਵਾਲ ਬੀ ਟੀਮ ਆ ਮੋਦੀ ਦੀ, ਸਿੱਧੀ ਸਿੱਧੀ, ਠੀਕ ਹੈ ਨਾ ਜੀ। ਇਹ ਦੀਪ ਸਿੱਧੂ ਵੀਰ ਨੇ ਕਿਹਾ ਸੀਗਾ,
ਤਾਂ ਇਹ ਗੱਲ ਐਕਸੈਪਟ ਨਹੀਂ ਕਰਦੇ, ਕਹਿੰਦੇ ਸਾਡੀ ਨੇ ਤਾਂ ਕਾਂਗਰਸ ਦੀ ਆ।
ਐਕਸੈਪਟ ਰਿਜੈਕਟ ਕਰੀ ਜਾਣ, ਜੋ ਮਰਜ਼ੀ ਕਰੀ ਜਾਣ, ਪਤਾ ਤੇ ਦੁਨੀਆ ਲੱਗ ਰਹੀ ਹੈ, ਦੁਨੀਆ ਦੱਸੇਗੀ ਨਾ ਵੀਰੇ। ਲੋਕਤੰਤਰ ਤੇ ਹੁੰਦਾ, ਇੱਕ ਬੰਦਾ ਥੋੜੀ ਆ ਕਿੰਗ ਬਣ ਕੇ ਬਹਿ ਜਾਏਗਾ ਤੇ ਉਹ ਦੱਸੇਗਾ, ਲੋਕ ਦੱਸਣਗੇ, ਲੋਕਾਂ ਦਾ ਚੁਣਿਆ ਹੋਇਆ ਆ, ਉਹਨੂੰ ਲੋਕਤੰਤਰ ਕਹਿੰਦੇ ਆ ਨਾ ਵੀਰੇ।
ਸਾਡਾ ਚੁਣਿਆ ਹੋਇਆ ਸਾਡੇ ਵਿੱਚ ਆ ਕੇ ਬਹਿ ਕੇ ਗੱਲ ਕਰ। ਜੇ bhana sidhu ਦਾ ਇਹ ਸੀਨ ਇੰਨਾ ਵੱਡਾ ਵੱਧ ਗਿਆ ਆ, ਵਰਲਡ ਵਾਈਡ ਅੱਜ ਗੱਲ ਹੋ ਰਹੀ ਹੈ, ਪ੍ਰੋਟੈਸਟ ਹੋ ਰਹੇ ਨੇ, ਇਹਨੂੰ ਚਾਹੀਦਾ ਵਿੱਚ ਆ ਕੇ ਗੱਲ ਕਰੇ। ਭੱਜਦਾ ਕਿਉਂ ਲੱਖੇ ਸਿਧਾਣੇ ਤੋਂ ਜਾਂ ਹੋਰਾਂ ਤੋਂ ਭੱਜਦਾ ਕਿਉਂ ਪਿਆ? ਸੱਚ ਭੱਜਦਾ ਕਦੀ? ਝੂਠ ਭੱਜਦਾ। ਸੋ ਉਹਨਾਂ ਕਿਹਾ ਸੀ, ਦੀਪ ਸਿੱਧੂ ਵੀਰ ਨੇ ਗੱਲ ਕੀਤੀ ਸੀ, ਬੇਅੰਤ ਬੁੱਚੜ ਤੋਂ ਉੱਤੇ ਜਾਏਗਾ। ਅੱਜ ਦੇਖ ਲਓ ਕਰਤੂਤਾਂ, ਇੱਕ ਗੱਲ ਸੱਚੀ ਹੋ ਰਹੀ ਹੈ।
ਉਹਨਾਂ ਦੀਆਂ ਕਾਫੀ
ਕਿਹਾ ਸੀ ਇੱਕ ਪਾਸੇ ਕਿਰਪਾਨ ਤੇ ਇੱਕ ਪਾਸੇ ਝਾੜੂ, ਅਸੀਂ ਝਾੜੂ ਫੜ ਲਏ ਵੀਰੇ। ਦੇਖ ਲਓ ਕਿੰਨੇ ਕੁ ਦੇ ਹੱਥਾਂ 'ਚ ਕਿਰਪਾਨਾਂ ਨੇ। ਘੁਮਾ ਦੇ ਕੈਮਰਾ ਮਾੜਾ ਜਿਹਾ, ਪੰਜਾਬ ਦੇ ਹੀ ਨੇ ਨਾ, ਕਿੰਨੇ ਕੁ ਹੱਥਾਂ 'ਚ ਕਿਰਪਾਨਾਂ ਨੇ। ਕਹਿ ਰਹੇ ਆ ਕਿ ਦੀਪ ਸਿੱਧੂ ਦੇ ਭਰਾ ਆ, ਦੀਪ ਸਿੱਧੂ ਦੀ ਸੋਚ ਤੇ ਫੋਲੋ ਹੀ ਨਹੀਂ ਕੀਤੀ, ਉਹਨੇ ਕਿਰਪਾਨ ਚੱਕੀ ਸੀ, ਕਿੱਥੇ ਗਈ? ਫੜ ਲਏ ਝਾੜੂ ਅੱਜ। ਹਾਂਜੀ, ਦੋ ਸਾਲ ਹੋ ਗਏ ਨੇ ਵੀਰ ਜੀ, ਇਹਦਾ ਕੋਈ ਵੀ ਕੰਮ ਅਪ ਟੂ ਮਾਰਕ ਨਹੀਂ ਹੈਗਾ। ਐਕਚੁਅਲੀ ਇਹ ਬੰਦਾ ਕੈਪੇਬਲ ਹੀ ਨਹੀਂ ਹੈਗਾ ਜੀ ਸੀਐਮ ਦਾ। ਇਹ ਤਾਂ ਚੁਟਕਲੇ ਸੁਣਾਉਣ ਭੇਜਿਆ ਸੀ Sangrur ਵਾਲਿਆਂ ਨੇ ਕਿ ਜਾ ਕੇ ਭਰਾਵਾ ਤੂੰ ਉਧਰ ਪਾਰਲੀਮੈਂਟ ਚੁਟਕਲੇ ਚੁਟਕਲੇ ਸੁਣਾ ਲਿਆ ਕਰ, ਹੋਰ ਨਹੀਂ ਤੇਰੇ ਵੱਸ ਦੀ ਕੋਈ ਗੱਲ ਹੈਗੀ।
ਸਾਡੇ ਲੋਕਾਂ ਨੇ ਉਦੋਂ ਤਾੜੀਆਂ ਮਾਰੀਆਂ ਨੇ ਜਦੋਂ ਇਹ ਵੋਟਾਂ ਲਈ ਚੁਟਕਲੇ ਸੁਣਾਉਂਦੇ ਸੀ।
ਕੀਤੀ ਆ, ਦੇਖ ਲਓ ਸਾਰਾ Sangrur ਹੀ ਖੜਾ, ਸਾਰਾ ਉਹੀ ਮਾਲਵਾ ਬੈਲਟ ਖੜੀ ਹੈ ਜਿਹਨੇ ਜਿਤਾਇਆ, ਸਾਰਾ ਪੰਜਾਬ ਹੀ ਖੜਾ ਬਲਕਿ, ਹਨਾ ਜੀ।
ਇਹੀ ਉਹੀ Sangrur ਹੈ ਜਿਹਨੇ ਜੜਾਂ ਲਾਈਆਂ ਨੇ।
ਬਹੁਤ ਵੱਡੀ ਪੰਜਾਬ ਦੇ ਲੋਕਾਂ ਕੋਲ ਬਹੁਤ ਵੱਡੀ ਗਲਤੀ ਹੋ ਗਈ ਜਿਹੜਾ ਇਹਨੂੰ ਭਗਤ ਸਿੰਘ ਦੀ ਰੂਹ ਜਿਹਦੇ ਚ ਵੜੀ ਏ, ਇਹਨੂੰ ਜਿਤਾ ਦਿੱਤਾ। ਤੇ ਹੁਣ ਸਾਡੇ ਸਾਹਮਣੇ ਆ ਵੀਰ ਜੀ, ਲੋਕੀ ਪਰੇਸ਼ਾਨ ਖੜੇ ਨੇ। ਇਹ ਤੇ ਕਦੀ ਟੱਪ ਕੇ ਚੰਡੀਗੜ੍ਹ ਤੇ ਕਦੀ ਟੱਪ ਕੇ ਦਿੱਲੀ ਗੱਲ ਕਰਦਾ।
ਜਦੋਂ ਇਹ ਆਪਣੇ ਦਫ਼ਤਰ 'ਚ ਬੈਠਦੇ ਨੇ ਤੇ ਮਗਰ ਇਹਨਾਂ ਦੇ ਭਗਤ ਸਿੰਘ ਦੀ ਤੇ ਡਾਕਟਰ ਅੰਬੇਦਕਰ ਦੀ ਤਸਵੀਰ ਦਿਖਦੀ ਹੈ ਕਿ ਉਹਨਾਂ ਦੋਵਾਂ ਤਸਵੀਰਾਂ ਨੇ ਅਜਿਹੇ ਕੰਮ ਕੀਤੇ ਸੀ ਜਿਹੜੇ ਇਹ ਕਰ ਰਹੇ ਨੇ।
ਬਿਲਕੁਲ ਵੀਰ ਜੀ, ਇਹ ਤਾਂ ਦੋਨਾਂ ਤਸਵੀਰਾਂ ਲਾਉਣ ਦਾ ਇਹਨਾਂ ਨੂੰ ਹੱਕ ਹੀ ਕੋਈ ਨਹੀਂ ਹੈਗਾ। ਭਗਤ ਸਿੰਘ ਵਾਲਾ ਕਿਹੜਾ ਕੰਮ ਕਰ ਰਿਹਾ? ਭਗਤ ਸਿੰਘ ਏਦਾਂ ਦੇ ਕੰਮ ਕਰਦਾ ਕਿ bhana sidhu ਭਗਤ ਸਿੰਘ ਦਾ ਭਰਾ ਨਹੀਂ? ਉਹਦੇ ਤੇ ਪਰਚੇ ਪਾ ਕੇ ਉਹਨੇ ਅੰਦਰ ਕਰਾਣੇ ਸੀ, ਐਵੇਂ ਲੋਕਾਂ ਨੂੰ ਐਵੇਂ ਜਲੀਲ ਕਰਨਾ ਸੀਗਾ। ਇਹ ਜਲਾਲਤ ਹੈ ਅੱਜ ਜਿਹੜੀ ਇਕੱਠੇ ਹੋਏ ਆ ਆਪਾਂ, ਇਹ ਜਲਾਲਤ ਹੈ ਠੀਕ ਹੈ ਨਾ ਬਾਈ।
ਜੀ,
ਤੇ ਅੰਬੇਡਕਰ ਵਾਲਾ ਕਿਹੜਾ ਕੰਮ ਕਰ ਰਿਹਾ? ਉੱਧਰ ਜਾ ਕੇ ਰੋਲਾ ਪਾ ਰਿਹਾ ਦਿੱਲੀ 'ਚ ਕਿ ਸੰਵਿਧਾਨ ਬਚਾਓ, ਲੋਕਤੰਤਰ ਬਚਾਓ ਜੀ, ਸਾਡੀ ਚੰਡੀਗੜ੍ਹ ਦੇ ਵਿੱਚ ਸੀਟ ਕੱਢ ਕੇ ਲੈ ਗਏ, ਮੇਅਰ ਦੀ ਸੀਟ ਕੱਢ ਕੇ ਲੈ ਗਏ, ਤੇ ਇਹ ਲੋਕਤੰਤਰ ਏ? ਇੱਥੇ ਕੀ ਹੈ ਫਿਰ?
ਖੁਦ ਪ੍ਰੋਟੈਸਟ ਕਰ ਰਹੇ ਨੇ, ਪਰ ਜਿਹੜਾ ਖੁਦ ਦੇ ਬਾਹਰ ਚ ਪ੍ਰੋਟੈਸਟ ਹੁੰਦਾ ਉਹ ਨਹੀਂ ਹੋਣ ਦੇਣਾ।
ਉਹ ਝੱਲੇ ਇਕੱਠੇ ਹੋਏ ਨੇ ਸਾਰੇ ਆਮ ਆਦਮੀ ਦੇ ਵਿੱਚ, ਬਾਨਵੇਂ ਦੇ ਬਾਨਵੇਂ ਕਿੱਥੇ ਨੇ ਅੱਜ? ਤੁਰਨ ਜੋਗੇ ਨਹੀਂ ਰਹੇ ਪੰਜਾਬ 'ਚ। ਨਿਕਲੋ ਤਾਂ ਸਹੀ ਨਾ ਲੋਕਾਂ ਦੇ ਵਿੱਚ। ਐਵੇਂ ਵੀਰ ਜੀ ਬੱਸਾਂ ਲਾ ਕੇ, ਗੱਡੀਆਂ ਲਾ ਕੇ ਕਿ ਲੋਕਾਂ ਦਾ ਰੋਹ ਰੋਕ ਲੋਗੇ? ਰੁਕਣਾ ਹੀ ਨਹੀਂ ਮਿੱਤਰਾ, ਜੋ ਮਰਜ਼ੀ ਕਰ ਲੈਣ।
ਕਾਫਲਾ ਹੋਰ ਵਧੇਗਾ?
ਬਿਲਕੁਲ ਵਧੇਗਾ ਜੀ, ਜਦ ਤੱਕ ਭਾਨਾ ਬਾਹਰ ਨਹੀਂ ਆਂਦਾ ਵਧੇਗਾ ਵਧੇਗਾ। ਲੱਖੇ ਹੋਰੀ ਇਹ ਬੰਦੇ ਪੈਰਾਂ ਵਾਲੇ ਸਟੈਂਡ ਵਾਲੇ ਨੇ, ਝੋਟੇ ਹੋਰੀ ਸਟੈਂਡ ਵਾਲੇ ਬੰਦੇ ਨੇ, ਠੀਕ ਹੈ ਨਾ ਜੀ।
ਤੁਸੀਂ ਖੜੇ ਹੋ ਇੱਕ ਜੋੜ ਕੇ ਨਾਲ?
ਬਿਲਕੁਲ ਯਾਰ, ਨਿਹੰਗ ਸਿੰਘ ਫੌਜਾਂ ਦੇ ਨਾਲ ਨੇ। ਬਿਲਕੁਲ ਆਪਾਂ ਤਿਆਰ ਬਰ ਤਿਆਰ
ਤਿਆਰ ਬਰ ਤਿਆਰ ਹੈ। ਮੈਂ ਤਾਂ ਸਾਫ਼ ਕਹਿਣਾ ਵੀ ਬਾਬੇ ਪੰਜਾਬ ਦਾ ਇੱਕ ਇੱਕ ਰੁਪਈਆ ਅਸੀਂ ਨਾ ਅਕਸ ਖਰਾਬ ਨਹੀਂ ਹੋਣ ਦੇਣਾ, ਬਾਹਰ ਜਾਣ ਨਹੀਂ ਦੇਣਾ, ਕਿਉਂਕਿ ਐ ਕੌਣ ਸਾਨੂੰ ਕੈਮੀਕਲ ਨਾਲ ਦਾਰੂਆਂ ਦੂਰੂਆਂ ਡੁਪਲੀਕੇਟ ਪਿਲਾ ਕੇ, ਭੁੱਕੀਆਂ ਪੀਮਾ, ਸ਼ਰਾਬ ਜੁੜਨ ਜਰਦਾ ਗੁਟਕਾ ਬੀੜੀ ਜਿੰਨਾ ਵੀ ਇਹ ਪਿਲਾ ਰਹੇ ਆ ਗੋਲੀਆਂ ਕੱਟੀਆਂ ਜੀਆਂ, ਦੇਖ ਨਾ ਇਹਦੇ ਨਾਲ ਕਿਆ ਲੁੱਟ ਮਚਾਉਣੇ, ਅਕਸ ਖਰਾਬ ਕਰਦੇ। ਤਾਂ ਜਦ ਬਾਈ ਹੁਣ ਤੈਨੂੰ ਪਤਾ ਚੜ੍ਹਦੀ ਕਲਾ ਚ ਚੌਵੀ ਕੈਰਟ ਤਿਆਰ ਹੋ ਗਿਆ ਨਾ ਖਾਲਸਾ ਬਾਬਾ ਜੀ, ਅਸੀਂ ਨਹੀਂ ਇੱਕ ਰੁਪਿਆ ਵੀ ਬਾਹਰ ਜਾਣ ਦੇਣਾ, ਅਸੀਂ ਸਾਰੇ ਇਕੱਠੇ ਕਰ ਜਿਹੜਾ ਚਲੇਗਾ
ਬਹੁਤ ਪੈਸਾ ਤਾਂ ਖਰਾਬ ਕਰਤਾ ਹਵਾਈ ਜਹਾਜ਼ ਦੇ ਝੂਟਿਆਂ 'ਚ।
ਦਾ ਜ਼ਮਾਨਾ ਆ ਗਿਆ ਆਨਲਾਈਨ, ਆਪਣੀ ਸਪੀਡ ਆਪਾਂ ਸਮੇਂ ਦੇ ਹਾਣੀ ਤਾਂ ਹੀ ਬਣਦੇ ਜੇ ਆਪਣੀ ਸਪੀਡ ਆ। ਖਾਲਸੋ ਖਾਲਸਾ ਸਪੀਡ ਚ ਰਹਿੰਦਾ ਹਮੇਸ਼ਾ ਚੌਵੀ।
ਫਿਰ ਇਹ ਤਾਂ ਫਾਰਮੂਲਾ ਪਹਿਲਾਂ ਦੱਸ ਚੁੱਕਿਆ bhana sidhu ਦੱਸ ਚੁੱਕਿਆ, ਅੰਮ੍ਰਿਤਪਾਲ ਦੱਸ ਚੁੱਕਿਆ, ਦੀਪ ਸਿੱਧੂ ਦੱਸ ਚੁੱਕਿਆ, ਸਿਧਾਣਾ ਜੀ ਦੱਸ ਰਹੇ ਹੈ, ਝੋਟਾ ਜੀ ਦੱਸ ਰਹੇ ਹੈ, ਕਿੰਨੇ ਮੁੰਡੇ ਪਰਮਿੰਦਰ ਸਿੰਘ, ਉਹਨੂੰ ਪਰਮਿੰਦਰ ਸਿੰਘ ਖਾਲਸਾ ਕਹਾਂਗੇ ਅਸੀਂ। ਹੁਣ ਝੋਟਾ ਸ਼ਬਦ ਨਹੀਂ ਵਰਤਣਾ ਕਿਸੇ ਨੇ ਵੀ ਸਿੰਘੋ।
ਜੀ।
ਜੇ ਤੁਸੀਂ ਬਦਲਾ ਲੈਣਾ ਇਹਨਾਂ ਤੋਂ, ਜਿਹੜੇ ਬਾਨਵੇਂ ਟਾਈਗਰ ਬਿਠਾ ਲਏ ਨਾ, ਟਾਈਗਰ ਬਣਾਏ ਸੀ ਤੁਸੀਂ, ਇਹ ਇਹ ਤਾਂ ਗਿੱਦੜਾਂ ਦੇ ਮਾਫਕ ਨਹੀਂ ਹੈ ਜਿਹੜੇ ਬਾਨਵੇਂ ਤੁਸੀਂ ਇਹ ਇਹਨੂੰ ਦੇਤੇ ਨਾ ਤੁਸੀਂ ਚੁਣ ਕੇ ਆਪ Sangrur ਵਾਲਿਆਂ ਨੇ, ਹੋਰ ਵੀ ਸਾਰੇ ਪੰਜਾਬ ਨੇ, ਲੇਕਿਨ ਬਹੁਤ ਵੱਡੀ ਗਲਤੀ ਕਰੀ ਹੈ। ਅੱਜ ਚੀਕਾਂ ਮਾਰ ਰਿਹਾ ਦਿੱਲੀ ਜਾ ਕੇ ਇਹ ਜਿਹੜਾ ਤੁਸੀਂ ਸੀਐਮ ਬਣਾਇਆ, ਕਹਿੰਦਾ ਮੇਰੇ ਨਾਲ ਧੱਕਾ ਹੋਇਆ, ਮੇਰੀ ਸਰਕਾਰ ਨਾਲ ਚੰਡੀਗੜ੍ਹ ਧੱਕਾ।
ਬੈਠੇ ਹੋਏ ਨੇ।
ਹਾਂ, ਕੱਲ ਦੇ ਉੱਥੇ ਬੈਠੇ ਆ ਛਤਰੀਆਂ ਲਈ। ਹੁਣ ਦੱਸੋ ਵੀ ਇੱਥੇ ਸਿੰਘ ਜਿਹੜੇ ਬੈਠੇ ਆ ਵਿਚਾਰੇ ਬੱਚੇ, ਇਹ ਨੌਜਵਾਨ, ਇਹ ਕਿਹਨੇ ਬਿਠਾ ਲਏ?
ਹੂੰ
ਆਪ ਤਾਂ ਜਾ ਕੇ ਉੱਥੇ ਰੋਣ ਲੱਗ ਗਿਆ। ਇਹਨਾਂ ਨੂੰ ਦੇਖ, ਇਹ ਬੱਚਿਆਂ ਦੇ ਕਿਆ ਜ਼ੁਲਮ ਹੈ, ਕਿਆ ਪਾਪ ਕਰਿਆ ਇਹਨਾਂ ਨੇ। ਜਿਹੜਾ ਅੰਮ੍ਰਿਤਪਾਲ ਨੇ ਕਿਆ ਪਾਪ ਕਰਿਆ ਸੀ? ਉਹਨੇ ਸਿੰਘ ਸਜਾਏ ਸੀ ਜਾਂ ਨਸ਼ਾ ਹਟਾਇਆ ਸੀ। ਪਰਮਿੰਦਰ ਨੇ ਕਿਆ ਕਰਿਆ ਸੀ ਜ਼ੁਲਮ ਬੇਟੇ? ਨਸ਼ਿਆਂ ਤੋਂ ਰੋਕਿਆ ਸੀ। ਸਾਰਾ ਪੰਜਾਬ ਸਾਫ ਸੁਥਰਾ ਬਣਦਾ ਜਾ ਰਿਹਾ ਸੀ। ਝਾੜੂ ਤਾਂ ਅਸਲੀ ਇਹਨਾਂ ਨੇ ਫੇਰਿਆ ਸੀ, ਇਹਨਾਂ ਨੇ ਤਾਂ ਹੋਰੇ ਕੁਛ ਚੱਕਿਆ ਇਹਨੇ ਤਾਂ।
ਜੀ।
ਇਹ ਤਾਂ ਝਾੜੂ ਨਹੀਂ, ਹੋਰ ਤਾਂ ਹੋਰੇ ਕੁਛ ਲਈ ਫਿਰ ਰਿਹਾ ਜਿਹੜਾ ਦਿੱਲੀ ਚਲਿਆ ਗਿਆ ਹੁਣ। ਇਹ ਤਾਂ ਜਹਾਜ਼ ਵਿੱਚ ਬੰਨੀ ਫਿਰ ਰਿਹਾ ਪਿੱਛੇ ਹੋਰੇ ਕੁਛ। ਲੱਖਾਂ ਕਰੋੜਾਂ ਰੁਪਈਆ ਸਾਡਾ ਨੌਜਵਾਨਾਂ ਦਾ ਇਹਨਾਂ ਨੇ ਵੇਸਟ ਕਰਿਆ। ਕਦੀ ਬੰਗਲੌਰ ਚਲੇ ਜਾਂਦੇ, ਕਦੀ ਗੁਜਰਾਤ ਚਲੇ ਜਾਂਦਾ, ਕਦੀ ਨੱਚਣ ਚਲਿਆ ਜਾਂਦਾ, ਜੰਮੂ ਕਸ਼ਮੀਰ। ਇੱਕ ਵੀ ਨਹੀਂ ਵੋਟ ਲੈ ਕੇ ਦਿਖਾਈ ਤੁਸੀਂ।
ਗੱਲ ਪੰਜਾਬ ਦੀ ਹੁੰਦੀ ਆ, ਇਸ਼ਤਿਹਾਰ ਗੁਜਰਾਤ ਚ ਛਪ ਰਹੇ ਹੁੰਦੇ।
ਹਾਂ ਬੇਟੇ, ਪਹਿਲੀ ਵਾਰ ਇਤਿਹਾਸ ਵਿੱਚ ਮੈਂ ਦੇਖਿਆ, ਇਤਿਹਾਸ ਕੱਢ ਕੇ ਦੇਖ ਲਓ, ਕੋਈ ਵੀ ਨਾਟਕਕਾਰ ਅੱਜ ਤੱਕ ਰਾਜਾ ਨਹੀਂ ਹੋਇਆ। ਦੱਸੋ ਮੈਨੂੰ ਕੋਈ ਇਤਿਹਾਸ ਪੜ੍ਹ ਲਓ।
ਹੁਣ ਇਤਿਹਾਸ 'ਚ ਲਿਖਿਆ ਜਾਊਗਾ ਕਿ ਪੰਜਾਬ 'ਚ ਹੋਇਆ ਸੀ।
ਇਹ ਇਤਿਹਾਸ ਲਿਖਿਆ ਜਾਊਗਾ ਵੀ ਨਾਚਾ ਆਇਆ ਸੀ ਪਹਿਲੀ ਵਾਰ ਪੰਜਾਬ ਦੇ ਵਿੱਚ, ਜਿਹਨੇ ਇੰਨਾ ਜ਼ੁਲਮ ਢਾਇਆ ਸੰਗਤਾਂ ਦੇ ਬੱਚਿਆਂ ਦੇ ਉੱਪਰ, ਨੌਜਵਾਨੀ ਦੇ ਉੱਪਰ। ਹਾਲਾਂਕਿ ਬੁੱਢੇ ਕਿਸਾਨ ਤੁਸੀਂ ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਇਹਨਾਂ ਨੇ ਵਿਚਾਰੇ ਮਰਵਾਏ ਆ। ਕਿਸਾਨ ਫੇਰ ਵੀ ਇਹਨੇ ਬੱਚਿਆਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਨੌਜਵਾਨਾਂ ਨਾਲ ਖੜੇ ਆ। ਅਸੀਂ ਇਹਨਾਂ ਦੀ ਸਿਫਤ ਕਰਦੇ ਆ ਸਾਰੇ Sangrur ਦੀ ਕਿ ਸਾਰੇ ਪੰਜਾਬ ਦੀ, ਵੀ ਜਿਹੜੇ ਹੁਣ ਭਾਨੂੰ bhana sidhu ਦੇ ਨਾਲ ਵਿਚਾਰੇ ਨਾਲ ਕੋਟ ਦੁੰਨੇ ਵੀ ਕਿੰਨੇ ਲੱਖਾਂ ਦਾ ਇਕੱਠ ਹੋਇਆ। ਹੁਣ ਵੀ ਅੱਜ ਦੁਨੀਆ ਹਟੇਗੀ ਨਹੀਂ ਪਿੱਛੇ, ਕਿਉਂਕਿ ਜ਼ੁਲਮ ਜਿਹੜਾ ਹੋ ਰਿਹਾ ਹੈ, ਇਹ ਜ਼ੁਲਮ ਸਾਡੇ ਸੰਵਿਧਾਨ ਨੂੰ, ਵਿਧਾਨ ਨੂੰ ਇਹਨਾਂ ਨੇ ਧੋ ਤੇ ਡੈਮੋਕ੍ਰੇਸੀ ਬਿਲਕੁਲ ਖਤਮ ਕਰਦੀ। ਉਧਰ ਮੋਦੀ ਖਤਮ ਕਰ ਰਿਹਾ, ਉਧਰ ਇਹ ਰਲੇ ਹੋਏ ਨਾਲ। ਇਹ ਅੰਦਰ ਬੈਠ ਕੇ ਸਾਰੀਆਂ ਗੱਲਾਂ ਸਲਾਹ ਇੱਕ ਕਰਦੇ ਆ ਵੀ ਜਵਾਨੀ ਨੂੰ ਰਗੜੋ, ਇੱਥੇ ਇਹ ਖਤਰਾ, ਇੱਥੇ ਇਹ। ਦੱਸੋ ਕਿਹਦਾ ਖਤਰਾ? ਕਦੀ ਸਿੱਖ ਹਿੰਦੂ ਦਾ ਝਗੜਾ ਇੱਥੇ ਸੁਣਿਆ ਕਿਸੇ ਨੇ?
ਨਹੀਂ ਹੁੰਦਾ ਜੀ।
ਬਿਲਕੁਲ ਨਹੀਂ ਸੁਣਿਆ। ਇਹਨਾਂ ਨੇ ਆਪਣੇ ਪਖੰਡ ਬਣਾਏ ਹੋਏ ਆ। ਇਹ ਪਖੰਡ ਬਣਾ ਬਣਾ ਕੇ ਇੱਥੇ ਲੋਕਾਂ ਨੂੰ ਆਪਸ ਵਿੱਚ ਸਾਨੂੰ ਲੜਾ ਰਹੇ ਆ, ਲੇਕਿਨ ਅਸੀਂ ਲੜਨਾ ਨਹੀਂ। ਅਸੀਂ ਫੇਰ ਵੀ ਪਿਆਰ ਨਾਲ, ਸ਼ਾਂਤੀ ਨਾਲ, ਅਰਦਾਸ ਕਰਕੇ ਬਾਣੀ ਦੇ ਤਰੀਕੇ ਨਾਲ ਚੱਲਣਾ, ਪਰ ਆਪਣਾ ਸ਼ਾਸਤਰ ਧਾਰੀ ਔਰ ਬਾਣੀ ਅਸੀਂ ਜ਼ਰੂਰ ਨਾਲ ਰੱਖਣੀ ਹੈ। ਇਹ ਤੋਂ ਬਿਨਾਂ ਅਸੀਂ ਜੰਗ ਨਹੀਂ ਇਹਨਾਂ ਤੋਂ ਜਿੱਤ ਸਕਦੇ, ਕਿਉਂਕਿ ਇਹ ਲੋਕ ਹੁਣ ਤੁਸੀਂ ਦੇਖਿਆ ਹੀ ਹੈ, ਰਾਮ ਮੰਦਿਰ ਬਣਿਆ, ਕਿਸੇ ਨੇ ਕੁਝ ਕਿਹਾ?
ਤੁਸੀਂ ਆਪਣੇ ਝੰਡੇ ਲਾਓ, ਜੋ ਮਰਜ਼ੀ ਕਰੋ, ਮੌਜਾਂ ਕਰੋ। ਜਿੱਦਣ ਸਾਡੇ ਆਂਦੀ ਹੈ ਬੇਅਦਬੀ ਦੀ ਗੱਲ, ਫੇਰ ਸਾਡੇ ਕਹਿੰਦੇ ਝੰਡੇ ਵੀ ਕਿਉਂ ਲਾਈ ਫਿਰ ਇਹ? ਹਾਂ, ਉਹ ਖਾਲ ਹੁਣ ਇਹ ਦੱਸੋ, ਰਾਮ ਰਾਸ਼ਟਰ, ਹਿੰਦੂ ਰਾਸ਼ਟਰ ਅਸੀਂ ਬਣਾਉਣਾ, ਕਿਸੇ ਨੂੰ ਇਤਰਾਜ਼ ਹੈ?
ਨਹੀਂ।
ਅਸੀਂ ਕਹਿੰਦੇ ਜਮ ਜਮ ਬਣਾਓ, ਜੇ ਫਿਰ ਸਾਡਾ ਬਣਦਾ ਫੇਰ ਤਕਲੀਫ ਕਿਉਂ ਹੁੰਦੀ ਹੈ ਇਹਨਾਂ ਨੂੰ?
ਰਾਸ਼ਟਰ ਬਣਦਾ ਤੇ
ਰਾਜ ਬਿਨਾ ਨਾ ਬੇਟੇ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਸ਼ਾਸਤਰ ਕੇ ਅਧੀਨ ਰਾਜ ਹੈ। ਤੁਸੀਂ ਦੇਖ ਲਓ ਅਫਗਾਨਿਸਤਾਨ ਦੇ ਵਿੱਚ ਕਿਸ ਤਰ੍ਹਾਂ ਸ਼ਾਸਤਰ ਦੇ ਅਧੀਨ ਵੀਹ ਸਾਲ ਬਾਅਦ ਅਮਰੀਕਾ, ਕੈਨੇਡਾ ਸਾਰਾ ਕੱਢ ਕੇ ਮਾਰਿਆ ਕਿ ਨਹੀਂ ਫੌਜ?
ਬੋਲੇ ਸੋਨਿਆ।
ਇਹੀ ਮੇਰੀ ਤਾਂ ਬੇਨਤੀ ਹੈ ਸਾਰੀ ਸੰਗਤ ਨੂੰ ਵੀ ਹੁਣ ਮੌਕਾ ਹੈ ਇਹਨਾਂ ਨੂੰ ਵੀ ਸਬਕ ਸਿਖਾਉਣ ਦਾ।
ਜੀ।
ਸੰਵਿਧਾਨ ਆਪ ਤੋੜ ਰਹੇ ਹੈ ਲੋਕ, ਸਾਡਾ ਬੱਚਾ ਕੋਈ ਸੰਵਿਧਾਨ ਨਹੀਂ ਇੱਥੇ ਤੋੜਦਾ। ਸਾਰੇ ਬੱਚੇ ਸਾਡੇ ਖੜੇ ਹੈ। ਦੱਸੋ ਕਿਹੜਾ ਇਹਨਾਂ ਦੇ ਵਿੱਚ ਨਸ਼ਈ ਤੁਹਾਨੂੰ ਦਿਖ ਰਿਹਾ? ਆਪ ਬਣਾਉਂਦੇ ਆ ਇਹ। ਅੰਮ੍ਰਿਤਪਾਲ ਨੇ ਕਿਹੜਾ ਜ਼ੁਲਮ ਕਰਿਆ ਸੀ ਜਾਂ ਪਰਮਿੰਦਰ ਸਿੰਘ ਨੇ, ਖਾਲਸਾ ਜੀ ਨੇ ਕੋਈ ਜ਼ੁਲਮ ਕਰਿਆ? ਉਹ ਤੁਹਾਡੀ ਤਾਂ ਸਰਕਾਰ ਦੀ ਇਹ ਬੱਚੇ ਫਾਇਦਾ ਕਰ ਰਹੇ ਸਗਮਾ, ਤੁਸੀਂ ਤਾਂ ਇਹਨਾਂ ਨੂੰ ਕੁਰਸੀਆਂ ਦਿਓ।
ਇਹਨਾਂ ਇਹਨਾਂ ਨੌਜਵਾਨਾਂ ਨੇ ਬੜਾ ਹੱਲਾ ਮਾਰਿਆ ਸੀਗਾ।
ਹਾਂਜੀ,
ਸੀਐਮ ਸਾਹਿਬ ਦੀ ਸਰਕਾਰ ਬਣਾਉਣ 'ਚ, ਝਾੜੂ ਵਾਲੀ ਸਰਕਾਰ ਬਣਾਉਣ 'ਚ ਇਹਨਾਂ ਨੇ ਬਹੁਤ ਹੱਲਾ ਮਾਰਿਆ।
ਬਿਲਕੁਲ, ਬਹੁਤ ਨੌਜਵਾਨ ਸੀ ਸਾਰੇ। ਨੌਜਵਾਨਾਂ ਵਿੱਚ ਹੁਣ ਜੰਗ ਜਿੱਤੇ ਨਹੀਂ ਹੁੰਦੀ, ਚਾਹੇ ਕੋਈ ਜ਼ੋਰ ਲਾ ਲਵੇ। ਮੇਰੀ ਵੀ ਸੱਤਰ ਪਚੱਤਰ ਸਾਲ ਦੀ ਉਮਰ ਹੈ, ਮੈਂ ਆਪੇ ਆਪਣੀ ਵਡਿਆਈ ਕਰਾਂ ਬਿਲਕੁਲ ਨਹੀਂ ਮੈਂ ਕਰਦਾ, ਲੇਕਿਨ ਨੌਜਵਾਨੀ ਜਿਹੜੀ ਹੈ ਉਹਨਾਂ ਤੇ ਸਾਨੂੰ ਮਾਣ ਹੈ ਵੀ ਨੌਜਵਾਨੀ ਸੰਵਿਧਾਨ ਨੂੰ ਬਚਾਊਗੀ, ਨਹੀਂ ਇਹ ਪੰਜਾਬ ਕਿਆ ਸਾਰਾ ਇੰਡੀਆ ਖੇਰੂ ਖੇਰੂ ਹੋ ਜਾਏਗਾ। ਤੁਸੀਂ ਦੇਖ ਲਿਓ ਬਹੁਤ ਛੇਤੀ ਸੰਵਿਧਾਨ ਦਾ ਹਾਲ ਕਿਸ ਤਰ੍ਹਾਂ ਬੱਚਿਆਂ ਨੂੰ ਬਾਹਰ ਮਾਰਿਆ ਜਾ ਰਿਹਾ ਤੁਹਾਡੇ ਸਾਹਮਣੇ। ਇਹ ਕੋਈ ਗੱਲਾਂ ਚੰਗੀਆਂ? ਗੈਂਗਸਟਰ ਝੁੱਠੀਆਂ ਨੂੰ ਕਹਿ ਦੇਣਾ, ਬੱਚੇ ਸਾਡੇ ਖੜੇ ਆ ਵੀਹ ਵੀਹ ਬਾਈ ਸਾਲ ਦੇ, ਧੱਕੇ ਦੇ ਗੀਰ ਨੂੰ ਫੜ ਕੇ ਖੇਤ ਚੋਂ ਲਿਆ ਕੇ ਵੀ ਗੈਂਗਸਟਰ ਹੈ, ਇਹ ਚੰਗੀਆਂ ਗੱਲਾਂ? ਇਹ Bhagwant Mann ਨੂੰ ਜੱਜਦਾ ਨਹੀਂ, ਦਿਖਦਾ ਨਹੀਂ, ਵੀਡੀਓ ਨਹੀਂ ਦੇਖਦਾ? ਇਹ ਸਾਡੀ ਬਜ਼ੁਰਗਾਂ ਦੀ ਵੀਡੀਓ ਦੇਖੇ ਹੁਣ ਕਰਿਆ ਗੱਲ ਆ ਕੇ ਨੌਜਵਾਨਾਂ ਦੇ ਨਾਲ।
ਬਿਲਕੁਲ।
ਇਹਨਾਂ ਨੇ ਵੋਟਾਂ ਪਾਈਆਂ, ਇਹਨਾਂ ਨੇ ਜਿਤਾਇਆ, ਇਹੀ ਫਿਰ ਥੱਲੇ ਮਾਰਨ ਵੀ ਜਾਣਦੇ ਆ ਲੋਕ ਜਦੋਂ ਹੜ੍ਹ ਆਉਂਦਾ ਬੇਟੇ, ਉਹ ਹੜ੍ਹ ਨੂੰ ਕੋਈ ਨਹੀਂ ਰੋਕ ਸਕਦਾ ਜਦ ਤੱਕ ਪਾਣੀ ਖਾਲ ਦੇ ਵਿੱਚ ਚੱਲਦਾ ਨਾ, ਆਲੇ ਦਾਲੇ ਵੱਟਾਂ ਹੁੰਦੀਆਂ, ਜਦ ਪਾਣੀ ਫਿਰ ਸਿੱਧਾ ਜਾਂਦਾ।
ਜੀ।
ਹੁਣ ਸਿੱਧਾ ਜਾਣੇ ਵਾਲੀ ਦੁਨੀਆ ਇਕੱਠੀ ਹੋ ਗਈ, ਨੌਜਵਾਨਾਂ ਨੂੰ ਪਤਾ ਲੱਗ ਗਿਆ ਵੀ ਧੱਕਾ ਜਿਹੜਾ ਹੋ ਰਿਹਾ ਹੈ, ਧੱਕਾ ਬਿਲਕੁਲ ਨਹੀਂ ਬਰਦਾਸ਼ਤ ਹੋਊਗਾ। ਇਹਨੂੰ ਅਸੀਂ ਹੱਥ ਬੰਨ ਕੇ ਨਹੀਂ ਬੇਨਤੀ ਕਦੀ ਕਰਦਾ ਸਿੱਖ, ਲੇਕਿਨ ਅਸੀਂ ਕਹਿੰਦੇ ਹਾਂ, ਗੁਰਬਾਣੀ ਕਹਿੰਦੀ ਹੈ ਵੀ ਸਰਬੱਤ ਦਾ ਭਲਾ ਅਸੀਂ ਮੰਗਦੇ ਹਾਂ। ਸਰਬੱਤ ਦੇ ਤੌਰ ਤੇ ਅਸੀਂ ਇਹਨੂੰ ਕਹਿੰਦੇ ਵੀ ਆਹ ਨੌਜਵਾਨਾਂ ਦੇ ਵਿੱਚ ਬੈਠ ਕੇ ਡਿਬੇਟ ਕਰ, ਤੈਨੂੰ ਨੌਜਵਾਨ ਦੱਸਣ ਜਿਹੜੇ ਬਣਾਉਣ ਵਾਲੇ ਆ ਤੈਨੂੰ, ਉਹ ਤੈਨੂੰ ਕਿਸ ਤਰ੍ਹਾਂ ਫਿਰ ਥੱਲੇ ਗਲੀਆਂ ਵਿੱਚ ਰੋੜਨਗੇ। ਇਹ ਗੱਲਾਂ ਜਿਹੜੀਆਂ ਤੁਸੀਂ ਸੰਵਿਧਾਨ ਛਿੱਕੇ ਟੰਗਿਆ ਤੁਸੀਂ, ਮੋਦੀ ਨੇ ਵੀ ਨਾਲੇ ਪੰਜਾਬ ਸਰਕਾਰ ਰਲ ਕੇ ਬਾਨਵੇਂ ਜਿਹੜੇ ਬਣਾਏ ਆ ਕੀੜੇ ਇਹਨਾਂ ਨੇ, ਉਹ ਕੀੜੇ ਮੂੰਹ ਵਿੱਚ ਹੀ ਬੈਠੇ ਆ ਹੁਣ, ਇਹਨਾਂ ਨੂੰ ਖੰਡ ਨਹੀਂ ਦਿਖਦੀ। ਉਹ ਜਿਹੜੇ ਕੀੜੇ ਅਸਲੀ ਹੁੰਦੇ ਆ ਉਹ ਤਾਂ ਰੇਤੇ ਚੋਂ ਖੰਡ ਚੁਗ ਵੀ ਲੈਂਦੇ ਆ, ਬੋਲਦੇ ਆ ਫਿਰ ਉਹ ਵੀ ਹਾਂ ਸਾਡੇ ਵਿੱਚ ਦਮ ਹੈਗਾ, ਲੇਕਿਨ ਇਹਨਾਂ ਦੇ ਵਿੱਚ ਇੱਕ ਮਾਸੇ ਦਾ ਦਮ ਨਹੀਂ ਹੈ। ਇਹ ਵਪਾਰੀ ਬਣੇ ਹੋਏ ਆ ਕੇਜਰੀਵਾਲ ਦੇ, ਇਹ ਕਠਪੁਤਲੀਆਂ ਬਣੀਆਂ ਹੋਈਆਂ। ਅੱਜ ਜਾ ਕੇ ਦਿੱਲੀ ਦੇਖੋ ਕਿਸ ਤਰ੍ਹਾਂ ਚੀਕਾਂ ਨਿਕਲੀਆਂ ਹੋਈਆਂ। ਕਿਆ ਬੱਚੇ ਨਹੀਂ ਸਾਡੇ ਇਹ ਜਿਹੜੇ ਤੇਰੇ ਸ਼ਹਿਰ 'ਚ ਖੜੇ ਆ?
ਇਹਨਾਂ ਦੀਆਂ ਇਹ ਚੀਕਾਂ ਮਰਵਾ ਰਹੇ ਨੇ, ਉਧਰ ਆਪ ਮਾਰ ਰਹੇ ਨੇ।
ਉਲਟ ਹੋ ਰਿਹਾ ਕੰਮ। ਉਹ ਗੁਰੂ ਚੀਕਾਂ ਮਰਵਾ ਰਿਹਾ ਨੌਜਵਾਨਾਂ ਦੇ ਵਿੱਚ, ਗੁਰੂ ਬੈਠਿਆ ਹੁਣ ਇਸ ਟਾਈਮ।
ਗੁਰੂ ਸਾਰੇ ਦੇ ਵਿੱਚ ਆਇਆ ਹੋਇਆ। ਇਹ ਨਾ ਸਮਝੋ ਬੇਟਿਓ, ਚਾਹੇ ਕਿਸੇ ਦੇ ਬਾਲ ਰੱਖੇ, ਚਾਹੇ ਕੋਈ ਮੋਣਾ, ਚਾਹੇ ਸਿਰ ਪਗੜ ਧਾਰੀ ਹੈ, ਲੇਕਿਨ ਸਾਰਿਆਂ ਦੀ ਤੁਹਾਡੀ ਜਿਹੜੀ ਅਮਨ ਅਮਨ ਹੈ, ਤੁਹਾਡਾ ਜਿਹੜਾ ਅੰਦਰ ਮਨੁਆ ਹੈ ਉਹ ਇੱਕ ਹੈ, ਉਹ ਇਸ ਟਾਈਮ ਇੱਕ ਹੈਗਾ। ਇੱਕ ਹੋ ਕੇ ਅਸੀਂ ਬਚਾਂਗੇ। ਜੇ ਇੱਕ ਨਾ ਅਸੀਂ ਹੋਏ ਨਾ, ਹੁਣ ਸੁਣ ਲਿਓ ਮੇਰੀ ਗੱਲ, ਸਾਰੇ ਸਾਰੇ ਖੜੇ ਨੌਜਵਾਨ ਇੱਥੇ, ਜੇ ਹੁਣ ਇੱਕ ਨਾ ਹੋਏ ਤਾਂ ਕੱਲੇ ਕੱਲੇ ਫਿਰ ਤੁਸੀਂ ਰਗੜੇ ਜਾਓਗੇ। ਸੌ ਬੱਕਰਾ ਜਨ ਖਾ ਗਈ ਸੀ, ਜਦ ਫਿਰ ਕਿਸੇ ਬਜ਼ੁਰਗ ਨੇ ਉਹਨਾਂ ਨੂੰ ਸਲਾਹ ਦੇਈ ਨਾ ਵੀ ਐਂ ਕਰੋ, ਉਹ ਭਾਈ ਇਕੱਠੇ ਕਰ ਦੋ, ਦਸ ਬਣਾ ਲਓ ਇਕੱਠੇ, ਜਾਂ ਦਸ ਇਕੱਠੇ ਬਣਾਏ, ਫਿਰ ਉਹਨਾਂ ਕੋਲ ਸ਼ੱਕ ਨਹੀਂ ਹੋਇਆ। ਇਸ ਤਰ੍ਹਾਂ ਹੀ ਫਿਰ ਹੁਣ Bhagwant Mann ਹਾਂ, ਇਕੱਠੇ ਹੋਣ ਦੀ ਲੋੜ ਹੈ, ਫਿਰ ਸਾਰੀ ਜੰਗ ਜਿੱਤੀ ਜਾਊਗੀ।
ਹੋਣ ਦੀ ਲੋੜ ਹੈ।
ਅਸੀਂ ਕੋਈ ਇੱਥੇ ਕਿਰਪਾਨਾਂ ਵਾਹੁਣ ਨਹੀਂ ਆਏ, ਅਸੀਂ ਕੋਈ ਤੁਹਾਨੂੰ ਇਹਨਾਂ ਦੇ ਨਾਲ ਲੜਨ ਨਹੀਂ ਆਏ, ਲੇਕਿਨ ਇਹਨਾਂ ਨੂੰ ਸਬਕ ਸਿਖਾਉਣ ਆਏ ਆ ਵੀ ਵਿਧਾਨ ਦੇ ਵਿੱਚ ਰਹੋ, ਸੰਵਿਧਾਨ ਦੇ ਬਿਨਾਂ ਸੰਵਿਧਾਨ ਨਹੀਂ ਚੱਲਦਾ। ਅੰਬੇਡਕਰ ਨੂੰ ਯਾਦ ਕਰੋ। ਤੁਸੀਂ ਤਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਫੋਟੋਆਂ ਤਾਰ ਕੇ ਦਫ਼ਤਰ ਚੋਂ ਪਹਿਲੇ ਦਿਨ ਭਗਾ ਕੇ ਮਾਰੀਆਂ ਇਹਨੇ Bhagwant Mann ਨੇ। ਦੱਸੋ ਕੋਈ ਇਨਸਾਨੀਅਤ ਹੈ? ਕਹਿੰਦਾ ਰੰਗਲਾ ਪੰਜਾਬ ਬਣਾਉਂਗਾ, ਇਹ ਤਾਂ ਬੰਗਲਾ ਵੀ ਨਹੀਂ ਰਿਹਾ, ਬੰਗਲਾ ਵੀ ਡੱਡੀਆਂ ਡੁੱਡੀਆਂ ਖਾ ਕੇ ਸਾਰ ਲੈਂਦਾ। ਇਹਨਾਂ ਤਾਂ ਇਹੋ ਜਿਹਾ ਰੰਗਲਾ ਪੰਜਾਬ ਬਣਾਇਆ ਉਹ ਜਿਹਦੇ ਹੁਣ ਪੈਰ ਹੀ ਨਹੀਂ ਰਹੇ, ਪੈਰ ਉਖੜੇ ਪਏ ਆ ਨੌਜਵਾਨੀ ਦੇ। ਉਹ ਪੈਰ ਤਾਂ ਉਖੜੇ ਪਏ ਆ, ਜਿਹੜਾ ਇਹ ਕਹਿੰਦਾ ਸੀ ਪੈਂਤੀ ਪੈਂਤੀ ਹਜ਼ਾਰ ਰੁਪਈਆ ਕਹਿੰਦਾ ਬੇਰੁਜ਼ਗਾਰਾਂ ਨੂੰ ਮਿਲੇਗਾ, ਯਾਦ ਹੈ ਤੁਹਾਡੇ ਸਾਧ ਸੰਗਤ ਜੀ, ਪੈਂਤੀ ਪੈਂਤੀ ਹਜ਼ਾਰ ਰੁਪਈਆ ਮਿਲੇਗਾ, ਗਿਆਰਾਂ ਗਿਆਰਾਂ ਹਜ਼ਾਰ ਬੱਚਿਆਂ ਨੂੰ, ਲੜਕੀਆਂ ਨੂੰ ਦਵਾਂਗਾ, ਨਾਲੇ ਦਵਾਂਗਾ ਰਸੋਈ ਖਰਚਾ। ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਘਰ ਘਰ ਨਹੀਂ ਜਾਣਾ ਪਊਗਾ, ਮੈਂ ਘਰ ਘਰ ਜਾਇਆ ਕਰੂੰਗਾ ਕਹਿੰਦਾ ਤੁਰ ਕੇ।
ਲੀਡਰ ਘਰ ਆਉਣਗੇ ਤੁਹਾਡੇ ਕੋਲੇ, ਹਰ ਚੀਜ਼ ਘਰ ਮਿਲੂ, ਰਾਸ਼ਨ ਤੱਕ ਘਰ ਮਿਲੂਗਾ,
ਰਾਸ਼ਨ ਤੱਕ ਘਰ ਮਿਲੇਗਾ। ਉਹ ਹੁਣ ਇਹੀ ਪਬਲਿਕ ਜਿਹੜੀ ਸੜਕਾਂ ਤੇ ਖੜੀ ਹੈ, ਰੁਲ ਰਹੀ ਹੈ, ਹੁਣ ਦੇਖ ਆ ਕੇ ਦੇ ਜਵਾਬ, ਕਿੱਥੇ ਗਈ ਬੇਰੁਜ਼ਗਾਰੀ? ਨੌਜਵਾਨ ਕਿਆ ਕਰਨ, ਕਿੱਧਰ ਜਾਣ, ਦੱਸੋ ਹੁਣ ਕਿੱਧਰ ਜਾਣ?
ਜੀ
ਦਵਾ Bhagwant Mann ਸੰਵਿਧਾਨ ਸਿਰ ਤੇ ਚੱਕੀ ਫਿਰ ਰਹੇ ਆ ਤੁਸੀਂ ਆਪਣਾ ਸੰਵਿਧਾਨ। ਜਦ ਹੁਣ ਉਲਟ ਹੋਇਆ ਚੰਡੀਗੜ੍ਹ, ਇਹਨਾਂ ਨੂੰ ਲੱਗਿਆ ਵੀ ਹਾਂ ਹੁਣ ਬੀਜੇਪੀ ਨੇ ਮੇਰੇ ਨਾਲ ਐ ਕਰਿਆ, ਹੁਣ ਕਿਉਂ ਚੀਕਾਂ ਮਾਰ ਰਿਹਾ ਉੱਥੇ ਜਾ ਕੇ?
ਹੂੰ ਜੀ।
ਹੁਣ ਆਵੇ ਨਾ ਨੌਜਵਾਨਾਂ ਕੋਲ ਇੱਥੇ।
ਪੰਜਾਬੀ ਦੇ ਇੱਕ ਕਹਾਵਤ ਆ ਕਿ ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੋਮੀ।
ਹਾਂ, ਕਹਿੰਦਾ ਮੇਰਾ ਕੁੱਤਾ ਟੋਮੀ, ਤੁਹਾਡਾ ਤਾਂ ਕੁੱਤਾ ਕੁੱਤਾ ਹੈ। ਉਹ ਹੁਣ ਐ ਕਹਿ ਰਿਹਾ, ਇਹ ਨਹੀਂ ਗੱਲਾਂ ਚੱਲਣੀਆਂ, ਦੋ ਗੱਲਾਂ ਨਹੀਂ ਚੱਲਣੀਆਂ।
ਬਹਾਲੀ ਹੈ ਫਿਰ ਚੱਕੀ ਚੱਟਾ, ਰਾਜ ਤੇ ਬਿਠਾ ਦੋ ਕੁੱਤੇ ਨੇ ਤੇ ਚੱਕੀ ਚੱਟਣੀ ਆ ਉਹਨੇ, ਹੋਰ ਕੁਝ ਨਹੀਂ ਕਰਨਾ।
ਮੁਕੱਦਮ ਕੁੱਤੇ ਜਾਏ ਜਗਾਇਣ ਬੈਠੇ ਸੁੱਤੇ, ਚਾਕਰ ਨਾਹਿੰਦ ਪਾਇਣ ਘਾਓ, ਰੱਤ ਪਿੱਤ ਕੁੱਤੇ ਉਹ ਚੱਟ ਜਾਓ। ਇਹ ਕਿਹਾ ਹੋਇਆ ਇਹਨੇ, ਇਹ ਕਹਿ ਰਿਹਾ ਆਪਣੇ ਸਾਰਿਆਂ ਨੂੰ।
ਮੈਂ ਸਾਫ਼ ਕਰਕੇ ਆਪਣੀਆਂ ਫੌਜਾਂ ਨੂੰ ਅਲਰਟ ਕਰਾਂਗਾ, ਪਿੰਡਾਂ 'ਚ ਚਾਹੇ ਸਰਪੰਚ ਨੇ, ਪੰਚ, ਚਾਹੇ ਆਪਣੀਆਂ ਵੋਟਰ ਨੇ, ਜਿੱਦੇ ਵੀ ਆਪਣੇ ਜਿਹੜੀਆਂ ਪਾਰਟੀਆਂ ਪੂਰਟੀਆਂ ਜੋ ਵੀ ਹੈਗੀਆਂ, ਆਪਾਂ ਸਾਰੇ ਨਾਗਰਿਕਾਂ ਦੀ ਗੱਲ ਕਰਦੇ ਹਾਂ ਖਾਲਸਿਆਂ ਦੀ ਟੋਟਲੀ। ਤੁਹਾਨੂੰ ਪਤਾ ਬਲੱਡ ਬਾਬੇ ਰੀਅਲ ਜਿਹੜਾ ਵਾਰਿਸ ਨੇ ਉਹੀ ਨੇ, ਰੀਅਲ ਵਾਰਿਸ ਉਹੀ ਨੇ, ਤੇ ਬਾਕੀ ਉਹੀ ਤਾਂ ਹੁਣ ਆਪੇ ਹੀ ਪਤਾ ਲੱਗ ਜਾਂਦਾ ਬੰਦੇ ਨੂੰ। ਹੁਣ ਜੇ ਹੁਣ ਬੰਦਾ ਹੀ ਮੈਂਟਲ ਹੋਵੇ, ਮਸ਼ੀਨ ਕਿਸੇ ਦਾ ਪਟਾ ਪਾ ਕੇ ਰੱਖਿਆ ਹੋਵੇ ਤਾਂ ਨਹੀਂ ਪਤਾ ਹੁੰਦਾ ਭਰਾਵਾ। ਜਿਹੜੇ ਸਿਆਣੇ ਨੇ ਉਹਨਾਂ ਨੂੰ ਪਤਾ ਕਿ ਅਸੀਂ ਹੈਗੇ ਆ।
ਤੇ ਉਸ ਤੋਂ ਬਾਅਦ ਮੈਂ ਕਮਿਸ਼ਨ ਦੀ ਗੱਲ ਕਰਦਾ ਬਾਬਾ ਜੀ, ਕਮਿਸ਼ਨ ਸਾਡੇ ਨਾਲ ਬੜਾ ਧੱਕੇ ਕਰਦੇ। ਜਿਹੜੇ ਚਾਰ ਕਮਿਸ਼ਨ ਹੋਏ ਨਾ ਆਪਣੇ ਖਾਲਸਾ ਜੀ, ਉਹਨਾਂ ਨੂੰ ਆਪਾਂ ਪਛਾਣੀਏ ਮਾੜਾ ਜਿਹਾ ਵੀ ਕੌਣ ਕੌਣ ਨੇ ਕਮਿਸ਼ਨ 'ਚ। ਤੇ ਜਦੋਂ ਵੀ ਇਹ ਪਿਛਲੇ ਵਾਰੀ ਸਰਪੰਚੀ ਦੀਆਂ ਵੋਟਾਂ ਹੋਈਆਂ ਸੀਗੀਆਂ, ਇਹਨਾਂ ਨੇ ਬੜਾ ਗੰਦ ਪਾਇਆ, ਕਿਉਂਕਿ ਇਹਨਾਂ ਨੇ ਕਿਆ ਕਰਿਆ ਨਾ, ਜਦੋਂ ਆਪਾਂ ਸਟੰਪ ਲਾਉਨੇ, ਪਹਿਲੀ ਗੱਲ ਤਾਂ ਅਸੀਂ ਈਵੀਐਮ ਤਾਂ ਹੁਣ ਚਾਹੁੰਦੇ ਵੀ ਈਵੀਐਮ ਆਵੇ, ਈਵੀਐਮ ਬੰਦ ਹੋਣੀ ਚਾਹੀਦੀ ਹੈ ਪੰਜਾਬ 'ਚ, ਈਵੀਐਮ ਨਹੀਂ ਅਸੀਂ ਅਲਾਉਡ ਕਰਾਂਗੇ। ਗੱਲ ਹੈਗੀ ਹੈ ਬੈਲਟ ਪੇਪਰ ਦੀ ਸਟੰਪ ਦੀ। ਉਹ ਸਟੈਂਪ ਇਹਨਾਂ ਨੇ ਕਿਆ ਕਰਿਆ, ਸਟੈਂਪ ਜਿੱਥੇ ਆਪਾਂ ਸਟੈਂਪ ਲਾਉਨੇ ਆ, ਉਹ ਪਰਚੀ ਨਾਲ ਸੀਰੀਅਲ ਨੰਬਰ ਲਾ ਕੇ ਦਿੱਤੀ। ਕਿਆ ਲਾ ਕੇ ਦਿੱਤੀ? ਸੀਰੀਅਲ ਨੰਬਰ ਲਾ ਕੇ। ਤੇ ਅੰਦਰ ਜਿਹੜੇ ਇਹਨਾਂ ਦੇ ਮਤਲਬ ਏਜੰਟ ਬੈਠੇ ਹੁੰਦੇ ਨੇ, ਉਹ ਨੋਟ ਕਰੀ ਜਾਂਦੇ ਨੇ ਕਿਹੜਾ ਕਿਹੜਾ ਬੰਦਾ ਕਿਹੜੇ ਨੰਬਰ ਤੇ ਲੱਗਿਆ। ਉਹ ਆਪਣਾ ਨੰਬਰ ਲਿਖ ਲੈਂਦਾ, ਮੂਹਰੇ ਵਾਲੇ ਦਾ ਵੀ ਲਿਖ ਲੈਂਦਾ। ਹੱਥਾਂ ਤੇ ਲਿਖ ਲਿਖ ਕੇ ਇਹਨਾਂ ਲੋਕਾਂ ਨੇ ਲੋਕਾਂ ਦੀਆਂ ਵੋਟਾਂ ਪਤਾ ਕਰੀਆਂ ਵੀ ਕੌਣ ਕਿਹਨੂੰ ਵੋਟ ਪਾ ਰਿਹਾ। ਮੈਂ ਪੁੱਛਦਾ ਕਮਿਸ਼ਨ ਸਾਹਿਬ ਨੂੰ, ਬਾਬਾ ਜੀ ਕਿੱਧਰ ਦਾ ਕਮਿਸ਼ਨ ਹੈ? ਕਿਆ ਬਾਈ ਸੀਰੀਅਲ ਨੰਬਰ ਪੈਨ ਨਾਲ ਨਹੀਂ ਲੱਗ ਸਕਦਾ? ਜਦੋਂ ਕਾਊਂਟਿੰਗ ਹੁੰਦੀ ਹੈ ਤਾਂ ਪੈਨ ਨਾਲ ਵੀ ਲੱਗ ਸਕਦਾ ਸੀਗਾ।
ਮਸ਼ੀਨੀ ਲਾ ਕੇ ਦਿੱਤੇ ਗਏ ਸੀ।
ਹਾਂਜੀ, ਮਸ਼ੀਨੀ ਲਾ ਕੇ ਦਿੱਤੇ ਗਏ ਸੀਗੇ। ਤੇ ਉਸ ਤੋਂ ਬਾਅਦ ਮੈਂ ਨੰਬਰ ਦੋ ਪਰ ਜਿੱਥੇ ਵੋਟ ਪੈਂਦੀ ਹੈ ਬਾਬਾ ਜੀ, ਉਹ ਇਹਨਾਂ ਨੇ ਜਮਾ ਕੋਈ ਪਰਦਾ ਨਹੀਂ ਸੀਗਾ ਤੇ ਸਾਫ਼ ਜਾ ਕੇ ਉੱਥੇ ਇਹਨਾਂ ਨੇ ਕਾਫੀ ਮਤਲਬ ਧਾਂਦਲੀਆਂ ਕਰੀਆਂ। ਪਿਛਲੀ ਵਾਰੀ ਜਿਹੜੀਆਂ ਸਰਪੰਚੀ ਦੀ ਇਲੈਕਸ਼ਨਸ ਹੋਈਆਂ ਉਹਨਾਂ ਦੀ ਗੱਲ ਕਰਦਾ। ਤੇ ਇਹਨਾਂ ਨੂੰ ਅਸੀਂ ਕਮਿਸ਼ਨ ਨੂੰ ਕਹਾਂਗੇ ਸਾਫ਼ ਕਰਕੇ ਆਪਣਾ ਜਿਹੜਾ ਪੂਰੀ ਇੱਕ ਤਿਆਰ ਕਰੋ, ਐਦਾਂ ਨਾ ਹੋਵੇ ਵੀ ਕੱਲ ਨੂੰ ਅਸੀਂ ਕਮਿਸ਼ਨਾਂ ਤੇ ਜਿਹੜਾ ਹੈਗਾ ਵਿਰੁੱਧ ਅਸੀਂ ਧਰਨਾ ਦੇ ਦਈਏ। ਹਾਂ, ਕਿਉਂਕਿ ਅਸੀਂ ਅਸੀਂ ਚਾਹੁੰਦੇ ਨਹੀਂ ਵੀ ਈਵੀਐਮ ਆਵੇ ਵਿਅਕਤੀ।
ਕੌਮੀ ਇਨਸਾਫ ਮੋਰਚੇ ਤੋਂ ਆਈ ਹੈ ਸਾਰੀ ਸੰਗਤ, ਇਹ ਨਿਹੰਗ ਸਿੰਘ ਫੌਜਾਂ ਸਾਡੇ ਨਾਲ ਆਈਆਂ ਕੌਮੀ ਇਨਸਾਫ ਮੋਰਚੇ ਤੋਂ। ਹੁਣ ਸਾਡੀ ਇਹੀ ਬੇਨਤੀ ਹੈ, ਅਪੀਲ ਹੈ ਇਹਨਾਂ ਨੂੰ ਲੋਕਾਂ ਨੂੰ ਜਿੰਨੇ ਬਣਾਏ Bhagwant Mann ਦੇ, ਜਲਦੀ ਤੋਂ ਜਲਦੀ bhana sidhu ਨੂੰ ਬਾਹਰ ਕੱਢਿਆ ਜਾਵੇ ਬਾਕੀ ਬਿਨਾਂ ਸ਼ਰਤ ਤੋਂ।
ਬਿਨਾਂ ਸ਼ਰਤ,
ਬਾਕੀ ਜਿੰਨੀ ਫੌਜ ਹੈ ਸਾਡੀ, ਬੰਦੀ ਸਿੰਘ ਭਾਵਾਂ ਅੰਮ੍ਰਿਤਪਾਲ ਹੈ, ਹੋਰ ਜਿੰਨੇ ਵੀ ਸਿੰਘ ਹੈਗੇ, ਸਾਰਿਆਂ ਨੂੰ ਬਾਹਰ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਫਿਰ ਹੋਰ ਧਰਨਾ ਬਹੁਤ ਜ਼ਬਰਦਸਤ ਕੱਢਾਂਗੇ। ਨਹੀਂ ਜਲਦੀ ਤੋਂ ਜਲਦੀ ਸਾਡੇ bhana sidhu ਨੂੰ ਬੱਚੇ ਨੂੰ ਬਾਹਰ ਕੱਢਿਆ ਜਾਵੇ।